ਜੇ ਉਹ ਕਰਿਆ ਨੂੰ ਉਹ ਕਰ ਦਿਓ।
ਹਾਂ। ਕੀ?
ਕੋਸਾ ਪਾਣੀ, ਕੋਸੇ ਪਾਣੀ ਚ ਜੇ ਇੱਕ ਚਮਚਾ ਉਹਦਾ ਪਾ ਲਿਓ ਫਿਰ।
ਰਾਤ ਵੀ ਅਕੜੇ ਕਰਦੇ ਰੋਟੀ ਦੇ ਜੂਗੀ, ਪਾਣੀ ਦੇ ਕੇ ਨੀ ਜਾਂਦੀ ਉਹਨੂੰ।
ਹਾਂ।
ਪਾਣੀ ਫਿਰ ਮੈਂ ਉਲਝ ਜਾਂਦੀ ਆ।
ਪੂਰੀ ਚੀਜ਼ ਦਿਆ ਕਰ।
ਉਲਝਣ ਨੂੰ ਕੀ ਆ, ਹਰੇਕ ਨੂੰ ਐ ਕਰਦੀ ਆ ਆਕਣ।
ਹਰੇਕ ਹਰੇਕ ਨੂੰ ਐਵੇਂ ਕਰਦੀ ਆ, ਮੈਂ ਵੀ ਨੋਟ ਕੀਤੀ ਆ।
ਹਰੇਕ ਨੂੰ ਕਰ, ਮੈਂ ਤੁਹਾਨੂੰ ਕਰ ਦਿੱਤੀ ਹੈ।
ਲੈ ਦਿਖਾਵਾਂ ਫਿਰ। ਚੰਗਾ ਫਿਰ ਹੁਣ ਯਾਦ ਨੀ ਕਰਾਉਂਦੀ, ਜਿੱਦਾਂ ਹੋਊਗਾ ਨਾ ਉਦਾਂ ਦੱਸੂਗੀ ਵੀ ਹਾਂ।
ਆਹੋ।
ਹਾਂ।
ਇੱਕ ਦਿਨ ਤੇਰੇ ਪਾਪਾ ਨੇ ਸਾਰੀ ਰੋਟੀ ਖਾ ਲਈ, ਪਾਣੀ ਨੀ ਮਿਲਿਆ।
ਹਾਂ, ਪਾਣੀ ਦਿਆ ਨੀ। ਮੈਂ ਨੋਟ ਕੀਤੀ ਆ ਗੱਲ ਪਹਿਲਾਂ ਵੀ ਬਹੁਤ ਵਾਰ।
ਚੱਲ ਲੱਸੀ ਲੁੱਸੀ ਪਈ ਹੁੰਦੀ ਫਿਰ ਤਾਂ ਪਾ ਕੇ ਦੇ ਦਿੰਦੀ ਆ।
ਭੁੱਲ ਜਾਂਦੀ ਕਈ ਵਾਰ ਮੈਂ।
ਚਲੋ ਜੀ, ਅੱਜ ਦਾ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਰੋਟੀ ਦੀ ਨਾ ਵਲੌਗ ਦੀ ਸ਼ੁਰੂਆਤ ਰੋਟੀ ਤੋਂ ਹੋ ਰਹੀ ਆ।
ਆਹੋ।
ਅ
ਬਾਕੀ ਕੰਮ ਕਰ ਲਬੇੜ ਲਿਆ ਸੀ।
ਬਾਕੀ ਕੰਮ ਕਾਰ ਤਾਂ ਖਤਮ ਹੋ ਗਏ ਤੇ ਇੱਧਰ ਹੁਣ ਸਾਨੂੰ ਜਦ ਤੱਕ ਚੁੱਲ੍ਹੇ ਮੂਹਰੇ ਬੈਠੇ ਰਹਿੰਦੇ ਆ ਨਾ, ਠੰਡ ਬਿਲਕੁਲ ਨਹੀਂ ਲੱਗਦੀ।
ਆ ਧੂੰਆਂ ਆਉਣ ਲੱਗ ਫਿਰ ਇੱਧਰ ਨੂੰ।
ਅੱਜ ਇੰਨੀ ਜ਼ਿਆਦਾ ਧੁੰਦ ਆ, ਦੇਖੋ ਧੁੰਦ ਤਾਂ ਉਰੇ ਤੱਕ ਆਈ ਪਈ ਤੀ।
ਸਵੇਰੇ ਸਵੇਰੇ ਵੀ,
ਹੂੰ ਸਬਜ਼ੀ ਬਣਾਈ ਅੱਜ ਅਸੀਂ ਆਲੂ ਮਟਰਾਂ ਦੀ। ਸਭ ਤੋਂ ਪਹਿਲਾਂ ਰੋਟੀ ਅਬੂ ਖਾ ਰਿਹਾ ਇਹ ਬੰਦਰ।
ਸ਼ਾਮ ਨੂੰ ਵੀ ਇਹੀ ਬਣੂਗੀ ਮੈਨੂੰ ਲੱਗਦਾ।
ਆਲੂ ਮਟਰ ਅਬਾ ਹੁਣ ਤਾਂ ਚੀਰਮੇ ਆ, ਉਬਾਲ ਕੇ ਬਣਾਵਾਂਗੇ।
ਹਾਂ, ਉਬਾਲ ਕੇ।
ਹੁਣ ਆ ਚੀਰਮੇ ਨਹੀਂ ਵਧੀਆ ਲੱਗਦੇ।
ਲੋਹੇ ਦੇ ਖੁਰਚਣਾ ਲਿਆਂਦੇ।
ਖੁਰ ਰਹੀ ਆ।
ਹਾਂ,
ਲੋਹੇ ਦੇ ਖੁਰਚੇ ਦੀਆਂ ਡਲੀਆਂ।
ਐ ਭੋਰਨੀ ਪਊਗੀ ਜਾਊਂਗੀ।
ਹੂੰ।
ਸਿਆਲ ਕਰਕੇ ਜੰਮੀਆਂ ਨੇ।
ਉਧਰ ਮੇਰੀ ਬੋਲੀ ਧਰੀ ਹੋਈ ਆ, ਕਿਉਂਕਿ ਜਿਹੜੀ ਮੱਝ ਸੂਈ ਅੱਜ ਪਹਿਲੀ ਵਾਰੀ, ਕਿਉਂਕਿ ਰੱਸਾ ਪਾਉਣਾ ਹੈ ਨਾ, ਰੱਸਾ ਪਾਉਣਾ ਹੈ, ਉਹਦੇ
ਇਹ ਤਾਂ ਹੋਰ।
ਗਲ ਚ।
ਕਰਕੇ ਬੀਬੀ ਐ ਮਾੜੀ ਮਾੜੀ ਖੁਰਚਣੀ ਪਊਗੀ। ਮੈਂ ਮਾੜੀ ਜਿਹੀ ਬੋਲੀ ਬਣਾ ਲਾਂ, ਫਿਰ ਉਹਦੇ ਬਾਅਦ ਮੈਂ ਪਹਿਲਾਂ ਖੁਰਚੂੰਗੀ। ਫਿਰ ਮੈਨੂੰ ਐ ਵੀ ਬੋਲੀ ਫਟ ਕੇ ਕਿਤੇ ਖਰਾਬ ਨਾ ਹੋ ਜਾਏ।
ਮੈਂ ਤਾਂ ਐ ਕਹਿ ਰਿਹਾ, ਜਿਹੜਾ ਬੜਾ ਖੁਰਚਣਾ ਨਹੀਂ ਪਿਆ ਉਧਰ, ਉਹਦੇ ਨਾਲ ਪੱਟ ਲਓ।
ਹਾਂ,
ਨਾ ਨਾ, ਬੜਾ ਨਹੀਂ, ਲੋਹੇ ਦਾ ਖੁਰਚਣਾ।
ਬਸ ਬੜਾ ਬੜਾ
ਹਾਂ, ਉਹ ਲੋਹੇ ਵਾਲੇ ਨਾਲ।
ਜਿਹੜਾ ਛੋਟਾ ਹੈ।
ਹਾਂ, ਉਹਦੇ ਨਾਲ ਪੱਟ ਲਓ।
ਲੋਹੇ ਦਾ ਬਾਹਰ ਹੋਊਗਾ ਉਹ,
ਉਹ ਖਬਰਾਂ ਉਧਰੇ ਪਈ ਆ ਉਹਦੇ। ਨਾ ਨਾ, ਉਹਨਾਂ ਨੇ ਨਹੀਂ ਹੋਣਾ।
ਮੱਕੀ ਦੀ ਰੋਟੀ ਖਾਂਦੇ ਆ, ਜਾਂ ਉਧਰ ਉਹ ਚ ਪਰਾਤ ਚ ਪਿਆ ਹੋਣਾ।
ਨਾ ਨਾ।
ਹਾਂ
ਹਾਂ ਹਾਂ, ਉਹਨਾਂ ਨੇ ਪੰਜੀਰੀ ਪਾਈ ਹੋਣੀ।
ਜੀ, ਬੋਲੀ ਇੱਧਰ ਆਪਣੀ ਬਣ ਗਈ ਤੇ ਇੰਨੀ ਜ਼ਿਆਦਾ ਵਧੀਆ ਜੀ ਨਹੀਂ ਬਣੀ ਹੈਗੀ ਜਿਵੇਂ ਅੱਗੇ ਬਣਦੀ ਹੈ, ਜ਼ਿਆਦਾ ਗਾੜੀ ਜੀ ਬਣ ਗਈ। ਚਲ ਕੋਈ ਗੱਲ ਨਹੀਂ, ਥੋੜੀ ਜਿਹੀ ਜਿੰਨੀ ਕੁ ਖਾਣੀ ਹੋਈ ਖਾ ਲਾਂਗੇ। ਇੱਧਰ ਬੀਬੀ ਦਾ ਜ਼ੋਰ ਲੱਗਿਆ ਪਿਆ ਪੰਜੀਰੀ ਖੁਰਚਣ 'ਚ, ਬੀਬੀ ਦਾ ਵੀ। ਹੁਣ ਥੋੜੀ ਜਿਹੀ ਮੈਂ ਥੋੜੀ ਹੋਈ ਹੈ, ਜ਼ਿਆਦਾ ਨਹੀਂ ਹੈਗੀ, ਪਰ ਇਸ ਵਾਰ ਖੁਰਚ ਹੋ ਜੂਗੀ ਤਾਂ ਬਸ ਆ ਪੀਪੇ 'ਚ ਖੁਰਚ ਕੇ ਪਾ ਦੇਣੀ। ਫਿਰ ਐਵੇਂ ਆ ਵੀ ਫਿਰ ਖੁਰਚੀ ਵੀ ਕੱਢ ਕੱਢ ਕੇ ਪਾ ਸਕਦੇ ਆ ਕੌਲੀਆਂ 'ਚ। ਲੋ ਜੀ, ਦੁਪਹਿਰ ਦਾ ਇੱਕ ਵਜੇ ਦਾ ਟਾਈਮ ਹੋ ਗਿਆ, ਘੰਟੇ ਕੁ ਤੱਕ ਦੋ ਵੱਜਣ ਵਾਲੇ ਨੇ, ਚਾਹ ਦਾ ਟਾਈਮ ਹੋਣ ਵਾਲਾ। ਤੇ ਕੱਪੜੇ ਮੈਂ ਸਵੇਰ ਦੇ ਸਾਰੇ ਧੋਤੇ, ਐਨੇ ਕੱਪੜੇ ਨਹੀਂ ਤੇ ਨਾਲ ਦੀ ਨਾਲ ਧੋਣ ਦਾ ਫਾਇਦਾ ਆ ਹੈ ਵੀ ਇੱਕ ਦੋ ਦਿਨ ਤੱਕ ਬੱਦਲਵਾਈ ਦੱਸੀ ਹੋਈ ਆ, ਫਿਰ ਜਿਹੜੇ ਦਿਨ ਦੱਸੀ ਹੁੰਦੀ ਆ ਤੇ ਇੱਕ ਦਿਨ ਪਹਿਲਾਂ ਹੀ ਬੱਦਲ ਆਉਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਫਿਰ ਪਹਿਲਾਂ ਹੀ ਕੱਪੜੇ ਧੋ ਲਏ ਵੀ ਚੱਲ ਜੇ ਥੋੜ੍ਹੇ ਆ ਤਾਂ ਥੋੜ੍ਹੇ ਹੀ ਧੋ ਲਓ, ਕਮ ਸੇ ਕਮ ਉਹ ਸੁੱਕਣਗੇ ਤਾਂ ਸਹੀ।
ਬਸ ਹੁਣ ਯੂਵੀ ਵੀ ਦੋ ਘੰਟੇ ਤੱਕ, ਦੋ ਢਾਈ ਘੰਟੇ ਤੱਕ ਯੂਵੀ ਨੇ ਆ ਜਾਣਾ। ਸਕੂਲ ਉਹਦਾ ਲੇਟ ਲੱਗਦਾ ਪਰ ਛੁੱਟੀ ਉਹੀ ਟਾਈਮ ਹੁੰਦੀ ਆ। ਹੁਣ ਬਸ ਉੱਪਰ ਮੇਰੀ ਦਰਾਣੀ ਕੱਪੜੇ ਧੋ ਰਹੀ ਆ। ਹੁਣ ਪਹਿਲਾਂ ਮੈਂ ਧੋ ਲਏ ਸਵੇਰੇ, ਨੀਚੇ ਧੋ ਲਏ ਮੈਂ ਤਾਂ, ਮੈਂ ਨੀਚੇ ਧੋਤੇ ਸਵੇਰ ਦੇ ਧੋਏ ਹੋਏ ਨੇ। ਨਾਲ ਦੀ ਨਾਲ ਰੋਟੀ ਤੋਂ ਬਾਅਦ ਮਸ਼ੀਨ ਲਾਤੀ, ਕੰਮ ਆਪਣਾ ਗਿਆ ਨਿਬੜ। ਬਸ ਹੁਣ ਸ਼ਾਮ ਦਾ ਸ਼ੁਰੂ ਹੋ ਜਾਣਾ। ਹੁਣ ਦੇਖਦੇ ਆ ਸ਼ਾਮ ਨੂੰ ਅਸੀਂ ਅੱਜ ਸ਼ਾਇਦ ਸ਼ਲਗਮ ਦੀ ਸਬਜ਼ੀ ਬਣਾਵਾਂਗੇ। ਧੁੱਪ ਚੜ੍ਹ ਗਈ ਹੁਣ, ਸਵੇਰੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਤੇ ਇੰਨੀ ਧੁੰਦ ਹੋ ਗਈ ਤੀ ਨਾ ਵੀ ਕੁਛ ਨਹੀਂ ਦਿਖ ਰਿਹਾ, ਤਾਂ ਧੁੰਦ ਸਾਰੇ ਪਿੱਛੇ ਵਿਹੜੇ 'ਚ ਵੀ ਆਈ ਹੋਈ ਤੀ। ਹੁਣ ਧੁੱਪ ਚੜ੍ਹ ਗਈ, ਸਾਰੇ ਮੂਹਰੇ ਵਿਹੜੇ 'ਚ ਬੈਠੇ ਆ। ਹੁਣ ਮੈਂ ਵੀ ਉੱਥੇ ਹੀ ਚੱਲੀ ਆ। ਮੈਂ ਇੱਕ ਸ਼ਰਟ ਜੀ ਸੁੱਕਣੀ ਪਾਈ ਤੀ, ਉਹ ਮੈਂ ਕਿਹਾ ਚੱਲ ਸੁੱਕਣੀ ਪਾ ਕੇ ਫਿਰ ਅੱਗੇ ਵਿਹੜੇ 'ਚ ਧੁੱਪ 'ਚ ਬਹਿੰਦੇ ਆ ਅੰਨੇ ਨੂੰ, ਫਿਰ ਅੰਨੇ ਨੂੰ ਯੂਵੀ ਨੇ ਆ ਜਾਣਾ, ਫਿਰ ਸ਼ਾਮ ਦਾ ਸ਼ੁਰੂ ਹੋ ਜਾਣਾ। ਫਿਰ ਅਸੀਂ ਸ਼ਲਗਮ ਦੇਖਦੇ ਆ, ਸਾਡੇ ਉਧਰ ਤਾਇਆ ਜੀ ਉਹਨਾਂ ਦੇ ਲੱਗੇ ਹੋਏ ਨੇ ਖੇਤਾਂ 'ਚ, ਉਹਨਾਂ ਦੇ ਪੱਟ ਕੇ ਲਿਆਵਾਂਗੇ ਸ਼ਲਗਮ। ਫਿਰ ਅੱਜ ਸ਼ਲਗਮ ਦੀ ਸਬਜ਼ੀ ਬਣਾਵਾਂਗੇ, ਦੋ ਚਾਰ ਆਲੂ ਵੀ ਪਾਵਾਂਗੇ ਕਿਉਂਕਿ ਯੂਵੀ ਨਹੀਂ ਨਾ ਖਾਂਦਾ, ਫਿਰ ਉਹਨੂੰ ਆਲੂ ਕੱਢ ਕੇ ਦੇਵਾਂਗੇ। ਚਲ
ਕੱਪੜੇ ਤਾਂ ਮੈਂ ਹਲੇ ਉਹ 'ਚ ਮਸ਼ੀਨ 'ਚ ਪਾਣੀ ਰੱਖਿਆ ਹੀ ਆਪਣੀ ਬੀਬੀ ਮਹਾ ਹਰਜਿੰਦਰ ਬਾਲ ਕਟਾਣ ਗਿਆ ਹੋਇਆ, ਉਹ ਫਿਰ ਜਿਹੜੇ ਉਹ ਕੱਢੂਗਾ।
ਹਾਂ ਚੱਲ।
ਨਾਲੇ ਆਇਆ
ਲੋ ਜੀ, ਹੁਣ ਅਸੀਂ ਚੱਲੇ ਸ਼ਲਗਮ ਸ਼ਲਗਮ ਤੋੜ ਪੱਟਣ, ਤੋੜਨ ਬੋਲਣ ਲੱਗੀ ਤੇ ਮੈਨੂੰ ਫਿਰ ਮੈਨੂੰ ਪਤਾ ਨਹੀਂ ਹੁਣ ਮੈਂ ਸ਼ੁਰੂ
ਕਹਿੰਦੇ ਹੁੰਦੇ ਤੁਸੀਂ ਮੂਲੀਆਂ ਨੂੰ ਵੀ ਤੋੜਨ ਕਹਿੰਦੇ।
ਇਹਨੂੰ ਪਤਾ ਮੈਂ ਕਿਹਾ ਇਹਨੂੰ ਕੀ ਪਤਾ, ਮੈਂ ਕਿਹਾ ਸਾਗ ਮੂਲੀਆਂ ਦਾ।
ਬੀਬੀ ਨੂੰ ਕਿਵੇਂ ਪਤਾ? ਹਾਂ ਤੈਨੂੰ ਪਤਾ, ਮੈਂ ਬਰਸੀਨੇ ਪੱਟੀ ਜਾਣੀ ਹੈ, ਹੈ ਬਰਸੀਨੇ ਪੱਟੀ ਜਾਣੀ।
ਮੇਰੇ ਪੈਰ ਪੈਰ ਠਰ ਗਏ ਮੇਰੇ। ਓਕੇ, ਜੈਸਾ ਆਪਕੀ ਆਗਿਆ,
ਖਾਣ ਨੂੰ ਵੀ ਲਿਆਣਾ ਸਲਾਦ ਦੇ ਤੌਰ ਤੇ ਸੈਲਡ।
ਜੈਸੀ ਆਪਕੀ ਆਗਿਆ।
ਸ਼ਲਗਮ ਛੋਟੇ ਐ, ਐਨੇ ਇੰਨੇ ਨਾਲ ਆਪਣੇ ਟੱਬਰ ਦਾ ਨਹੀਂ ਸਰਦਾ, ਆਪਾਂ ਨੂੰ ਤਾਂ ਬੜੇ ਬੜੇ ਚਾਹੀਦੇ ਆ ਕੋਲੇ। ਤੂੰ ਸ਼ਾਮ ਨੂੰ ਧੋਤੇ।
ਆਪਾਂ ਖਾ ਲਾਂਗੇ।
ਪਲੀਜ਼ ਮੇਰੇ ਵਲੌਗ ਦੇਖ ਲਿਆ ਕਰੋ, ਮੈਂ ਅੱਠ ਦਿਨਾਂ ਬਾਅਦ ਪਾਉਣ ਲੱਗੀ ਐ। ਮੈਂ ਦੁਬਾਰਾ ਸਟਾਰਟ ਕਰ ਲਏ ਹੁਣ, ਐ ਨਾ ਸਮਝਿਓ ਮੈਂ ਬੰਦ ਕਰਤੇ।
ਬੰਦ ਕਰਤੇ ਉਹਨਾਂ ਨੂੰ, ਐ ਵੀ ਬੰਦ ਕਰਤੇ ਤਾਂ ਹੀ ਹੁਣ ਦੇਖ ਨਹੀਂ ਰਹੇ।
ਨਾ, ਤੁਸੀਂ ਵਲੌਗ ਪਲੀਜ਼ ਸਾਰੇ ਦੇਖਿਆ ਕਰੋ, ਮੈਂ ਦੁਬਾਰਾ ਸਟਾਰਟ ਕੀਤੇ ਤੇ ਤੁਹਾਡੇ ਲਈ ਬਹੁਤ ਵੱਡਾ ਸਰਪ੍ਰਾਈਜ਼ ਆ, ਹੋਰ ਤੁਹਾਨੂੰ ਦੋ ਚਾਰ ਦਿਨ ਤੇ ਹੀ ਪਤਾ ਲੱਗ ਜੂਗਾ।
ਹਾਂ, ਮੈਂ ਵੀ ਕਿਹਾ ਸੀਗਾ ਆਪਣੇ ਬਲੌਗ ਦੇ ਵਿੱਚ ਦੇਖਿਆ ਕਰੋ। ਇਹ ਦੇਖ ਨਹੀਂ ਰਹੇ ਵੀਡੀਓ ਦੇਖੀ,
ਸ਼ੌਕ ਵੀ ਹੈ, ਕਈਆਂ ਲਈ ਸ਼ੌਕ ਆ ਤੇ ਕਈਆਂ ਲਈ ਸਰਪ੍ਰਾਈਜ਼ ਆ।
ਕਈਆਂ ਲਈ ਸਰਪ੍ਰਾਈਜ਼ ਆ, ਸਰਪ੍ਰਾਈਜ਼ ਸੌ ਕੇ ਹੁੰਦਾ।
ਸਰਪ੍ਰਾਈਜ਼ ਸ਼ੌਕ ਹੁੰਦਾ।
ਹਾਂ ਹਾਂ ਚਲੋ ਜੀ।
ਮੈਨੂੰ ਫਿਰ ਇੰਨੀ ਅੰਗਰੇਜ਼ੀ ਨਹੀਂ ਨਾ। ਉਹ ਤਾਂ ਚੁਕੰਦਰ ਲੱਗੀ ਹੋਈ ਆ। ਸ਼ਲਗਮ ਕਿੱਥੇ ਆ? ਤੈਨੂੰ ਬੀਬੀ ਨੇ ਕਿਹਾ ਵੀ ਤੂੰ ਸ਼ਲਗਮ ਪੱਟੀ, ਮੈਨੂੰ ਤਾਂ ਸਬਜ਼ੀਆਂ ਦਾ ਘੱਟ ਹੀ ਪਤਾ ਲੱਗਦਾ ਕਿਉਂਕਿ ਮੈਨੂੰ ਤਾਂ ਜਿਹੜੀਆਂ ਦਿਖਦੀਆਂ ਨੇ ਇਹਨਾਂ ਦਾ ਪਤਾ।
ਹਾਂ ਚਲੋ, ਲੈ ਬੋਈਆ ਫੜੋ ਤੁਸੀਂ, ਬੋਈਆ ਫੜੋ।
ਬੰਗਲਾ ਨਹੀਂ ਬਗਲਾ,
ਬਗਲਾ, ਹਾਂ ਮੈਂ ਉਦਣ ਵੀ ਗਲਤ ਪ੍ਰੋਨਾਂਸ ਕਰਤਾ ਤੈਨੂੰ।
ਬੰਗਲਾ ਬੰਗਲਾ ਤਾਂ ਬਣ ਰਿਹਾ, ਬੰਗਲਾ ਤਾਂ ਇਹ ਸਾਹਮਣੇ ਬਣ ਰਿਹਾ।
ਕਿਹੜੀ ਆ? ਖੋਲ ਖੋਲ। ਆਹ ਕਿਹੜੀ ਸਬਜ਼ੀ ਆ? ਆਹ ਸਬਜ਼ੀ ਦੱਸੋ ਫਿਰ ਉਹਨੂੰ।
ਮੈਨੂੰ ਹੁਣ ਇਹਨਾਂ ਦੇ ਨਾਮ ਨਹੀਂ ਯਾਦ, ਪਰਚੀਆਂ ਲਾਈਆਂ ਹੋਈ ਤੀਆਂ, ਮੈਨੂੰ ਤਾਂ ਯਾਦ ਆ ਹੈ।
ਵਿੱਚ ਲੁਕੋਈਆਂ ਹੋਈਆਂ ਨੇ, ਵਿੱਚ ਲੁਕੋਈਆਂ ਹੋਈਆਂ ਨੇ।
ਹਾਂ, ਜਿਹੜੀਆਂ ਖੋਲ ਖੋਲ ਵਗੈਰਾ
ਬਸ ਜਿਨ੍ਹਾਂ ਜਿਨ੍ਹਾਂ ਨੂੰ ਕੋਈ ਪਛਾਣ ਆ, ਵੀਡੀਓ 'ਚ ਦੇਖ ਕੇ ਸਾਨੂੰ ਨਾਮ ਦੱਸ ਦਿਓ ਉਹਨਾਂ ਦੇ।
ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕਿਆ ਪਛਾਣ ਹੋਊਗੀ, ਨੇੜੇ ਤੇ ਦੱਸਣਗੇ।
ਇਹਦੇ ਵਿੱਚ ਤਾਂ ਕੁਝ ਦਿਖ ਹੀ ਨਹੀਂ ਰਿਹਾ, ਇਹਦੇ ਤਾਂ ਕੁਛ ਹੈ ਹੀ ਨਹੀਂ,
ਵਾ ਪੱਟ ਪੱਟ ਕੇ ਜਿੱਦਣ ਹੋ ਗਈਆਂ ਪੱਟ ਕੇ ਦੇਖੀ ਜਾਵਾਂਗੇ ਕਿਹੜੀ ਸਬਜ਼ੀ ਆ।
ਖਾਲੀ ਆ।
ਆ ਨੀ ਸ਼ਲਗਮ।
ਨਾ ਨਾ, ਅੱਗੇ ਚਲੋ, ਅੱਗੇ ਵਧੋ ਅੱਗੇ।
ਹੂੰ ਅੱਗੇ ਕਿੱਥੇ
ਬਰਸੀਨ ਚ ਨਹੀਂ
ਹੈ? ਅੱਜ ਨਾ ਉਰੇ ਆ ਦੇਖੋ ਬਰਸੀਨ ਚ ਆ ਦੇਖੋ ਚਾਰੇ ਪਾਸੇ ਪਾਣੀ ਛੱਡ ਰੱਖਿਆ ਏ, ਹੁਣ ਔਖਾ ਹੋ ਰਿਹਾ ਏ ਸਾਨੂੰ।
ਪਾਣੀ ਛੱਡਤਾ। ਜੇ ਮੂਲੀਆਂ ਦੇ ਪੱਤੇ ਵਰਗੇ ਹੋਣਗੇ। ਚਲੋ ਚਲੋ, ਇਹ ਬੱਟ ਵੀ ਛੋਟੀ ਜਿਹੀ ਆ।
ਹੋਰ ਸ਼ਲਗਮ ਆ ਲੱਗਿਆ, ਇਹਨੂੰ ਅਸੀਂ ਛੱਡ ਕੇ ਚੱਲੇ ਆ, ਅਫਸੋਸ।
ਪੱਕਾ ਇਹ।
ਹਾਂ, ਤੇ ਇੱਧਰ ਨਾ ਸਾਰੇ ਆ ਦੇਖੋ ਪਾਣੀ ਪਾਣੀ ਪਾਣੀ।
ਆਹ ਸਰੋਂ ਆ ਸਾਰੀ ਬੀਜੀ ਹੋਈ ਨੇ।
ਸਰੋਂ ਬੀਜੀ ਹੈ।
ਹਾਂ।
ਹਾਂ, ਆ ਤਾਂ ਮੈਨੂੰ ਪਛਾਣ ਹੈ ਇਹਦੀ ਸਰੋਂ ਦੀ ਤਾਂ, ਪੀਲੀ ਪੀਲੀ ਫੁੱਲਾਂ ਵਾਲੀ।
ਸ਼ਲਗਮ ਮੈਨੂੰ ਤਾਂ
ਲਓ ਜੀ, ਅਸੀਂ ਮੈਂ ਤੇ ਮੇਰੀ ਦਰਾਣੀ, ਦੋਨੇ ਦਰਾਣੀ ਜਠਾਣੀ ਸ਼ਲਗਮ ਪੱਟ ਕੇ ਲਿਆਈਆਂ।
ਆਲੂ ਲੱਗ ਰਹੇ ਨੇ ਆਲੂ।
ਹੈ ਆਲੂ। ਹਾਂ, ਮਾਸੀ ਹੋਣੀ ਤਾਂ ਹਰ ਇੱਕ ਸਬਜ਼ੀ ਲਾਉਂਦੇ ਆ ਹਨਾ, ਆਪਾਂ ਹੀ ਬਹੁਤ ਘੱਟ ਲਾਉਂਦੇ ਆ ਹਨਾ।
ਆਲੂ ਹੀ ਬੀਜੇ ਹੋਏ ਨੇ। ਹੋਰ ਸਾਰੀ ਸਬਜ਼ੀ ਲਾਈ ਕਰਦੇ ਹੀ ਆ।
ਆਪਾਂ ਤਾਂ ਮੇਨ ਮੇਨ ਸਬਜ਼ੀਆਂ ਲਾਉਂਦੇ ਆ, ਉਹ ਤਾਂ ਸਾਰੀ ਉਹ ਬਾਰਗੇਨਿੰਗ ਹੀ ਕਰਦੇ ਨੇ।
ਫੋਨ 'ਚ ਵੀ ਪਾਣੀ।
ਬਾਰਗਨਿੰਗ ਨਾ, ਬਾਰਗਨਿੰਗ ਕਹਿ ਰਹੀ ਕੀ ਆ ਉਹ, ਗਾਰਡਨਿੰਗ ਸਾਰੀ ਕਰਦੇ ਨੇ ਬਾਰਗਨਿੰਗ।
ਗਾਰਡਨਿੰਗ। ਹਾਂ, ਸਾਰੀ ਕਰਦੇ ਨੇ। ਬਾਰਗਨਿੰਗ ਤਾਂ ਉਹ ਹੁੰਦੀ ਹੈ ਜਿਹੜੀ
ਆਪਾਂ ਬਾਹਰ ਉਹ ਕਰਦੇ ਆ, ਰੇਟ ਘਟਾਉਂਦੇ ਆ।
ਹਾਂ ਰੇਟ ਘਟਾਉਣੇ ਉਹਨੂੰ ਕਹਿੰਦੇ ਨੇ ਬਾਰਗਨਿੰਗ।
ਖਾਣੀ ਆ ਚਾਹ ਨਾਲ।
ਪਤਾ ਟੈਨਸ਼ਨ ਪੈ ਜਾਂਦੀ ਕੀ ਬਣਾਈ ਹੈ ਨਾ।
ਹੋਰ ਰੋਜ਼ ਪੰਜੀਰੀ ਪੰਜੀਰੀ। ਅੱਛਾ, ਆ ਉਹ ਨਹੀਂ ਉੱਠਿਆ।
ਦੂਈ ਦੇ ਬਈ।
ਦੋਹੇ ਮੰਗਦਾ, ਐ ਕਹਿੰਦਾ ਵੀ ਇੱਕ ਤੂੰ ਫੜ ਕੇ ਰੱਖ, ਇੱਕ ਮੈਂ ਫੜੂੰਗਾ।
ਲੈ ਲੈ ਫੜ। ਨਹੀਂ, ਹੁਣ ਉਹਨੂੰ ਸਿਖਾਤਾ, ਉਹ ਤੇ ਮਾਰੂਗਾ। ਚੱਲ ਹੁਣ ਸਿਰ ਭਾਰਾ ਤੇਰਾ ਬਣਾ ਦੇ।
ਕੋਈ ਨਹੀਂ ਮਾਰਦਾ, ਉੱਥੇ ਆ ਜਾਊਗਾ, ਉੱਥੇ ਬੀਬੀ ਦੇ ਸਾਹਮਣੇ ਖੜ ਕੇ ਮਾਰੂਗਾ।
ਇੱਕ ਬੀਬੀ ਨੂੰ ਫੜਾਊਗਾ।
ਹਾਂ ਵੀ ਇੱਕ ਤੂੰ ਮਾਰੀ ਚੱਲ, ਉਹਦੇ ਉਹਦੇ ਬਸ।
ਉਹ ਦੇ ਬੀਬੀ ਫੜਦਾ ਲੈ।
ਪਹਿਲਾਂ ਮੈਂ ਨਹੀਂ ਮਾਰ ਰਹੀ ਸੀ, ਪਹਿਲਾਂ ਮੈਂ ਬੈਠੀ ਸੀ ਉੱਥੇ।
ਨਾ ਬੋਲ ਤੇ ਮਾਰੂਗਾ ਦੇਖ।
ਇੱਕ ਥੈਲੀ ਮੈਨੂੰ ਦੇ ਦੋ। ਵਿਆਹ ਆ ਰਿਹਾ,
ਕਿੰਨੇ ਕਿੰਨੇ ਦੀਆਂ ਨੇ?
ਪੰਜ ਪੰਜ ਦੀ।
ਹੇਅਰ ਸਟਾਈਲ ਕਰਨਾ।
ਦੇਖੀ, ਮੈਨੂੰ ਖੜੀ ਕਰ ਰਿਹਾ ਕਿ ਤੂੰ ਕਹੇ ਮੇਰੇ
ਫੇਰ ਲਿਆਵਾਂਗੇ ਹੋਰ।
ਪੰਜ ਪੰਜ ਰੁਪਏ ਦੀਆਂ। ਹਾਂ
ਹਾਂ।
ਤੇ ਡੈਡੀ ਨੂੰ ਖੁਲਾ ਲਾ, ਤੇ ਡੈਡੀ ਨੂੰ ਖੁਲਾ ਲਾ,
ਕਾ ਖਾਸੀਆਂ ਦੇਤੀਆਂ ਰਫਟਾਂ, ਪੰਜ ਪੰਜ ਰੁਪਏ ਦੀਆਂ
ਹਾਂ,
ਤੇ ਡੈਡੀ ਨੂੰ ਖੁਲਾ ਲਾ।
ਹਨਾ।
ਪੰਜ ਪੰਜ ਵਾਲੀਆਂ ਨੇ ਤੇ ਉਹ ਮੁਖਤਿਆਰੇ ਦੀ ਬਹੂ ਤੇ ਲਈਆਂ।
ਲਿਆਓ।
ਹੈ
ਪਹਿਲਾਂ ਲਸਣ ਲਈ ਕੱਲਾ, ਫਿਰ ਗੱਠਾ ਭੁੱਲੇ ਹੀ ਐ ਟਾਈਮ ਲੱਗ ਗਿਆ।
ਹਾਂ ਹਾਂ। ਚਲੋ ਜੀ, ਅਸੀਂ ਦਰਾਣੀ ਜਠਾਣੀਆਂ ਚ ਨਾ, ਜਠਾਣੀਆਂ ਨਹੀਂ, ਦਰਾਣੀ ਦੇਵਰਾਨੀ ਜਠਾਣੀ, ਇੰਨੀਆਂ ਦਰਾਣੀ ਜਠਾਣੀਆਂ ਨੂੰ ਵੀ ਲੋੜ ਹੈਗੀ, ਲੜਾਈ ਪੈ ਜਾਂਦੀ ਆ ਫਿਰ ਤਾਂ।
ਜਠਾਣੀਆਂ ਨੀ ਇੰਨੀਆਂ ਹੋਈ ਕਰਨੀਆਂ ਹੈਗੀਆਂ। ਆਹੋ,
ਦੋ ਹੋ ਦੋ ਹੁਣ ਬਹੁਤ ਆ, ਵੈਸੇ ਤਾਂ ਸਿੰਗਲ ਹੀ ਬਹੁਤ ਆ ਅੱਜ ਦੇ ਜ਼ਮਾਨੇ 'ਚ।
ਦੋਏ ਬਹੁਤ ਨੇ ਅੱਜ ਦੇ ਜ਼ਮਾਨੇ 'ਚ।
ਪਰ ਸਾਡੀ ਵਧੀਆ ਨਿਭਦੀ ਆ, ਇਸ ਕਰਕੇ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਹਨਾ।
ਨਜ਼ਰ ਲਾ ਸਾਨੂੰ ਛੇਤੀ ਹਨਾ।
ਹੋਰ ਆ ਤਾਂ ਹੈ, ਪਰ ਲੜਦੀਆਂ ਤਾਂ ਨਹੀਂ ਆਪਾਂ, ਲੜੀਆਂ ਲੁੜੀਆਂ ਤਾਂ ਨਹੀਂ ਕਦੇ ਬਈ ਅਸੀਂ ਗੁੱਸ ਐਵੇਂ ਹੀ।
ਨਾ ਨਾ, ਉਹ ਨਜ਼ਰ ਲੱਗ ਜਾਂਦੀ ਕਈ ਵਾਰ ਸਾਨੂੰ।
ਹਾਂ, ਉਹ ਵੀ ਵਲੋਗਾਂ 'ਚ ਆਉਣਾ ਬੰਦ ਹੋ ਜਾਂਦੀਆਂ ਨੇ, ਐ ਤਾਂ ਨਹੀਂ ਹੈਗਾ ਵੀ ਇੱਕ ਦਿਨ ਖਿੱਟ ਪੈਟ ਹੋ ਜਾਂਦੀ ਹੈ, ਕੰਮ ਇਕੱਠੇ ਕਰਨਾ ਬੰਦ ਕਰ ਦਿੰਦੀਆਂ।
ਨਾ ਹੁਣ ਤਾਂ ਦੂਜੇ ਲੋਟ ਬਲੌਗ ਬੰਦ ਹੋਏ ਹੋਏ ਤੇ।
ਕੰਮ ਵੀ ਇਕੱਠੇ ਕਰਦੀਆਂ ਏ, ਹੁਣ ਦੂਜੇ ਲੋਟ ਹੈ।
ਹਾਂ, ਹੁਣ ਤਾਂ ਐਵੇਂ ਤੇ
ਹੁਣ ਤਾਂ ਮੈਂ ਹੀ ਕੀਤੇ ਹੋਏ ਤੇ ਮੇਰਾ ਜਮਾ ਜਮਾ ਜੀ ਨਹੀਂ ਕਰਦਾ ਤਾਂ।
ਉਹ ਦੱਸਤਾ ਤਾਂ ਮੈਂ। ਹਾਂ,
ਮੇਰੇ ਵਿਊ ਬਹੁਤ ਘੱਟ ਆਏ ਆ, ਪਲੀਜ਼ ਪਲੀਜ਼ ਮੈਨੂੰ ਦੁਬਾਰਾ ਦੇਖਣਾ ਸਟਾਰਟ ਕਰ ਦਿਓ।
ਕਰ ਦੋ।
ਵਲੌਗ ਡੇਲੀ ਆਇਆ ਕਰਨਗੇ, ਕਦੇ ਕਦੇ ਸਬ ਨਹੀਂ, ਕਦੇ ਕਦੇ ਬੰਦ ਉਹ ਹੋਇਆ ਕਰੂਗਾ ਵੀ ਆਏ ਨਹੀਂ ਹੈਗਾ ਵੀ ਰੋਜ਼, ਕਦੇ ਕਦੇ ਸਕਿਪ ਕਰ ਦਿਆ ਕਰਾਂਗੇ ਹਨਾ।
ਇਹਨਾਂ ਨੂੰ ਐ ਹੋ ਗਿਆ ਵੀ ਬੰਦੇ ਕਰਤੇ ਕਿਤੇ। ਹਾਂ ਹਾਂ ਹਾਂ।
ਸਮੀ ਹੁਣ ਤੁਹਾਨੂੰ ਅੱਗੇ ਅੱਗੇ ਵਧੀਆ ਵਲੌਗ ਦਿਖਾਉਣ ਨੂੰ ਦੇਵਾਂਗੇ।
ਨਾਲੇ ਜਦ ਮੈਂ ਮੇਰਾ ਦੂਜਾ ਬਲੌਗ ਦੂਜਾ ਬਲੌਗ ਚੱਲ ਮੈਂ ਜਦ ਬਣਾਇਆ ਤਾਂ ਜਦ ਮੈਂ ਕਿਹਾ ਤਾਂ ਵੀ ਬੰਦ ਨਹੀਂ ਕਰੇ ਹੈਗੇ, ਵੀ ਚਾਰ ਪੰਜ ਦਿਨਾਂ ਤੱਕ ਆਉਣਗੇ।
ਹਾਂ, ਹੁਣ ਅੱਗੇ ਮਤਲਬ ਵਧੀਆ ਤੁਹਾਨੂੰ ਵਧੀਆ ਰੰਗੀਨ ਰੰਗੋ ਰੰਗ ਪ੍ਰੋਗਰਾਮ ਦਿਖਾਇਆ ਕਰਾਂਗੇ। ਰੰਗਾ ਰੰਗ ਪ੍ਰੋਗਰਾਮ ਪੰਜਾਬੀ ਨੈਸ਼ਨਲ ਪੇ ਆਏਂਗੇ।
ਐਂਟਰਟੇਨਮੈਂਟ।
ਨਹੀਂ, ਸਾਡੇ ਚੈਨਲ ਬੋਪਾ ਰਾਏ ਤੇ ਹੈ, ਉਹ ਹੈ ਤਾਂ ਨੈਸ਼ਨਲ ਉਹ ਤੇ ਆ, ਮਤਲਬ ਵੀ ਸੋਸ਼ਲ ਮੀਡੀਆ ਤੇ ਆ,
ਸਾਡਾ ਚੈਨਲ ਆ। BOPARAI ਆ, ਨੈਸ਼ਨਲ ਨਹੀਂ ਹੈਗਾ। ਹਾਂ ਹਾਂ ਹਾਂ,
ਲੈਵਲ ਤਾਂ ਵੱਡਾ।
ਲੈਵਲ ਤਾਂ ਵੱਡਾ ਏ, ਚੈਨਲ ਤਾਂ ਹੈਗਾ ਆਪਣਾ ਵੀ।
ਹਾਂ ਹਾਂ, ਅਸੀਂ ਹੁਣ ਯੂਵੀ ਨੂੰ ਟਿਊਸ਼ਨ ਛੱਡਣ ਚੱਲੇ ਆ। ਉਹ ਯੂਵੀ ਅੱਗੇ ਉਹ ਅਬੂ ਨੂੰ ਲੈ ਕੇ ਜਾ ਰਿਹਾ ਏ। ਮੇਰੇ ਚੱਕਿਆ ਹੋਇਆ ਬੈਗ ਬਹੁਤ ਭਾਰੀ ਹੈ, ਜਿਵੇਂ ਮੈਂ ਨਾ ਪਤਾ ਨਹੀਂ ਕਿੰਨੀਆਂ ਇੱਟਾਂ ਚੱਕ ਲਈਆਂ।
ਸਕੂਲ ਟਾਈਮ ਚੱਕਦੇ ਹੁੰਦੇ ਤੇ।
ਇੰਨਾ ਭਾਰੀ, ਨਿਆਣੇ ਬਹੁਤ ਔਖੇ ਹੁੰਦੇ ਆ ਭਾਈ। ਘਟਾਓ ਮੜੇ ਜੇ ਕਿਤਾਬਾਂ ਘਟਾਓ ਭਾਈ,
ਹੋਰ ਸਕੂਲ ਵਾਲਿਆਂ ਨੂੰ ਬੇਨਤੀ ਕਰੋ, ਜਿਵੇਂ ਉਹਨੇ ਟੱਪੂ ਨੇ ਧਰਨ ਲਾਇਆ ਤਾਂ ਉਵੇਂ ਲਾ ਲਓ ਜੇਠਾ ਲਾਲ ਚ, ਹਨਾ।
ਬੇਨਤੀ ਕਰੋ। ਆਹੋ ਹੋਰ ਯੈਸ।
ਉਹਨਾਂ ਨੇ ਸਟ੍ਰਾਈਕ ਕਰ ਲਈ ਸੀ।
ਨਾ ਨਾ, ਆ ਕੀ ਹੈ?
ਯਾਰ ਭਾਜੀ ਬਣਾਉਣਾ ਦੀ।
ਹਾਲੋਂ।
ਨਾ ਨਾ, ਇਹ ਤਾਂ ਇਹਦਾ ਹੋਆ ਗਾਜਰੀ ਕਾ।
ਅੱਛਾ, ਸਵੇਰੇ ਕੋਈ ਪਰੌਂਠੇ ਪਰੌਂਠੇ ਬਣਾ ਲਾਂਗੇ। You we school ਨਹੀਂ ਜਾਂਦਾ ਸਵੇਰੇ।
ਖਾਓਗੇ ਖਾਣਾ?
ਹੈ ਦਹੀਂ ਨਹੀਂ,
ਦਹੀਂ ਥੋੜੀ ਜਿਹੀ ਪਾ ਲੈ ਵੱਧ, ਉਹਦੇ ਨਾਲ ਸਰਜੂ ਹਨਾ। ਉਹਦੀ ਮਟਰਾਂ ਦੀ ਫਲੀਆਂ ਆਉਣ ਲੱਗੀਆਂ।
ਚੌਲ ਖਾਏ ਨੂੰ ਵੀ ਕਿੱਦਾਂ ਕਿੰਨੇ ਦਿਨ ਹੋ ਗਏ। ਮੈਂ ਸਬਜ਼ੀਆਂ ਨਹੀਂ ਕਿੰਨੇ ਦਿਨ ਹੋ ਗਏ ਦਿਖਾਈਆਂ ਪਿੱਛੇ ਵਾਲੀਆਂ,
ਹੈ ਹੀ ਨਹੀਂ,
ਫਿਰ ਰਹਿਣ
ਖਾਈ ਨੀ ਚੌਲ।
ਕਿੱਡੀ ਕਿੱਡੀਆਂ ਹੋ ਗਈਆਂ ਹਨਾ।
ਆਲੂ ਗੋਭੀ ਦੇ ਵੀ ਉਹ ਖਾਈ ਜਾਂਦੇ ਨੇ, ਪਤਾ ਨੀ
ਫਿਰ ਕਿਆ ਬਣਾਉਂਗੇ?
ਹੈ
ਕੌਣ ਜਾਨਵਰ ਜੀ ਉਹਦੇ।
ਕਿ ਬਣਾਉਂਗੇ?
ਨਹੀਂ, ਮੇਥੇ ਵਾਲੀਆਂ ਰੋਟੀਆਂ ਬਣਾ ਲੈਂਦੇ ਆ ਹਨਾ, ਮੇਥੇ ਵਾਲੀ ਰੋਟੀਆਂ ਠੀਕ ਹੈ।
ਹਾਂ ਹਾਂ ਹਾਂ।
ਮੇਥੇ ਇੰਨੇ ਤਾਂ ਖੜੇ ਆ, ਹਰਪ੍ਰੀਤ ਉਹਨਾਂ ਦੇ ਤੋੜ ਲਾਂਗੇ, ਅੱਧੇ ਆਪਣੇ ਤੋੜ ਲਾਂਗੇ ਨਾ ਮੇਥੇ। ਚਲੋ ਜੀ, ਉੱਧਰ ਮੈਂ ਸਬਜ਼ੀ ਨੂੰ ਤੜਕਾ ਲਾ ਰਹੀ ਆ, ਘੰਟਾ ਹੋ ਗਿਆ।
ਹਾਮੀ ਨੀ ਭਰੀ ਹਲੇ, ਹਾਮੀ ਨੀ ਭਰੀ ਹਲੇ।
ਫਿਰ ਕਿਆ ਬਣਾਉਣਾ?
ਦੱਸ ਤਾਂ ਦਿਆ, ਤਿੰਨ ਵਾਰ ਕਹਿ ਲਿਆ ਗਏ ਹੁਣ।
ਮੇਥੇ ਵਾਲੀਆਂ ਰੋਟੀਆਂ
ਰੁੱਖੀਆਂ ਖਾ ਲਓ।
ਕੀ
ਰੁੱਖੀਆਂ ਖਾ ਲਿਓ ਕਹਿੰਦੀ। ਜਿੰਨੀ ਕੁ ਦਹੀਂ ਹੋ ਗਈ ਅਸੀਂ ਉਹਦੇ ਨਾਲ ਸਾਰ ਲਾਂਗੇ ਹਨਾ।
ਸਾਰ ਲਾਂਗੇ।
ਹਾਂ, ਸਾਰ ਲਾਂਗੇ।
ਚਾਹ ਘੱਟ ਪੀ ਲਿਓ ਥੋੜੀ ਜਿਹੀ ਇੱਕ ਟਾਈਮ,
ਆਹੋ,
ਚਾਹ ਤਾਂ ਪੀਣੀ ਹੈ।
ਚਾਹ ਪੰਜ ਟਾਈਮ ਚਾਹ।
ਰਾਤ ਨੂੰ ਦੁੱਧ ਨਾ ਪੀਏ ਕਰੋ,
ਰਾਤ ਨੂੰ ਕਿਤੇ ਦੁੱਧ ਪੀਂਦੇ ਨਹੀਂ।
ਦਹੀਂ ਖਾ ਲਿਆ ਕਰੋ ਸਵੇਰੇ ਠੰਡੀ ਠੰਡੀ।
ਠੰਡੇ ਹੋ ਜਾ ਕਰੋ ਸਵੇਰੇ ਹੀ।
ਹਾਂ
ਸਰ ਜੂਗਾ ਸਬਜ਼ੀ ਦਾ ਤਾਂ।
ਬਸ ਤੇਲ ਇੰਨਾ ਕੁ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਤੇਲ ਖਿਲਾ ਖਿਲਾ ਕੇ ਤਾਂ ਦਿਮਾਗ ਵੀ ਹਿਲਾ ਦਿੰਦਾ। ਪਿਲਾ ਪਿਲਾ ਕੇ ਇੰਨਾ ਪਾਉਂਦੀ ਹੈ ਸਬਜ਼ੀਆਂ 'ਚ ਤੇਲ, ਇੰਨਾ ਪਾਉਂਦੀ ਹੈ, ਹਾਨੀ ਕਰਕੇ ਮੈਂ ਕਿੰਨੀ ਵਾਰ ਰੋਕ ਲਿਆ।
ਘੱਟ। ਆ ਵਿੱਚ ਇਲਾਇਚੀ ਦਾ ਪਤਾ ਨੀ ਕੀ ਫੁੱਲ ਜਿਹਾ ਗਿਰ ਗਿਆ।
ਨਹੀਂ, ਮੈਂ ਕਿੰਨੀ ਵਾਰ ਰੋਕ ਲਿਆ, ਜਮਾ ਨਹੀਂ ਮੇਰਾ ਕਹਿਣਾ ਮੰਨਦੀ ਹੈਗੀ। ਮੈਂ ਕਿਹਾ ਤੇਲ ਘੱਟ ਪਾਇਆ ਕਰ, ਇੱਕ ਤਾਂ ਐਵੇਂ ਆ ਤੇਲ ਇੰਨਾ ਖਾਣਾ ਨਹੀਂ ਚਾਹੀਦਾ, ਉੱਪਰ ਤੇ ਫਿਰ ਬੱਚਤ ਹਰ ਇੱਕ ਚੀਜ਼ 'ਚ ਜ਼ਰੂਰੀ ਆ।
ਤੇਲ ਮੈਂ ਬਹੁਤ ਘੱਟ ਪਾਉਂਦੀ ਹਾਂ, ਬਹੁਤ ਜ਼ਿਆਦੇ। ਤੇਲ ਮਹਿੰਗਾ ਇੰਨਾ ਏ।
ਜਦ ਮੈਂ ਸਮਝਾਈ ਜਾਂਦੀ ਹਾਂ ਤਾਂ ਸਮਝਦੀ ਤਾਂ ਬਿਲਕੁਲ ਵੀ ਨਹੀਂ ਹੈਗੀ ਇਹ, ਮੇਰੀ ਤਾਂ ਸੁਣਦੀ ਹੀ ਨਹੀਂ।
ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨੀ ਮੈਨੂੰ ਕਿਹਾ ਹੈਗਾ।
ਮੈਨੂੰ ਐ ਕਹਿੰਦੀ ਆ ਬਸ ਜਦ ਜੇ ਬਣਾਣੀ ਨਹੀਂ ਤਾਂ ਚੁੱਪ ਕਰਕੇ ਬੈਠੇ ਰਹੋ, ਜਿਹੀ ਜੀ ਮਿਲ ਗਈ ਉਹ ਜੀ ਖਾਓ।
ਜਿਹੀ ਜਿਹੀ ਮਿਲਦੀ ਉਹੀ ਜਿਹੀ ਖਾਓ।
ਫਿਰ ਹੁਣ ਮੈਂ ਤੇਲ ਨਾਲੇ ਬੁਰਕੀਆਂ।
ਖਾਓ।
ਮੈਂ ਆਪਣਾ ਵਜਨ ਨਾ ਇੰਨੇ ਦਿਨਾਂ 'ਚ ਘਟਾ ਬਹੁਤ ਲਿਆ, ਘਟ ਗਿਆ, ਆਪਣੇ ਆਪ ਹੀ ਘਟ ਗਿਆ।
ਹਾਂ
ਮੈਂ ਐ ਵੀ ਨਹੀਂ ਵੀ ਛੱਡਿਆ ਹੀ ਕੁਛ ਵੀ ਹਨਾ, ਆਦਤ ਜੀ ਉਹੀ ਜੀ ਉਹ ਪੈ ਗਈ, ਮੇਰਾ ਬੈਲੈਂਸ ਖਾਣ ਦਾ ਉਹ ਜੀ ਪੈ ਗਿਆ, ਮੇਰਾ ਵਜਨ ਬਹੁਤ ਜ਼ਿਆਦਾ ਘਟ ਗਿਆ।
ਹੈ।
ਜਦ ਮੈਨੂੰ ਲੱਗਦਾ ਆਪਾਂ ਲਾਸਟ ਟਾਈਮ ਉੱਥੇ ਉਹਨਾਂ ਕਿਨੇ ਉਹ ਕਰਿਆ ਤਾਂ ਨਾ ਅਠਵੰਜਾ ਤਾਂ ਮੇਰਾ, ਅਠਵੰਜਾ ਤਾਂ ਮੇਰਾ ਮੁੜ ਕੇ ਗਈਆਂ ਨਹੀਂ।
ਮੁੜ ਕੇ ਤਾਂ ਆਪਾਂ ਗਈਆਂ ਹੀ ਨਹੀਂ ਹੈਗੀਆਂ।
ਮੈਨੂੰ ਲੱਗਦਾ ਹੁਣ ਮੇਰਾ ਚੁਰੰਜਾ ਪਚਵੰਜਾ ਤੇ ਆ ਗਿਆ, ਚੁਰੰਜਾ ਤੇ ਤਾਂ ਆ ਗਿਆ।
ਮੇਰਾ ਤਰਵ ਤਰਵੰਜਾ ਤਾਂ।
ਤੇਰਾ ਤਰਵੰਜਾ ਦਾ, ਮੇਰਾ ਲੱਗਦਾ ਵਜਨ ਤੇਰੇ ਬਰਾਬਰ ਹੋ ਗਿਆ ਮੇਰਾ।
ਹੈ ਹੋ ਗਿਆ ਹੋਣਾ, ਮੈਂ ਤਾਂ ਰੋਟੀ ਵਧਾਤੀ ਹੁਣ।
ਹੁਣ ਆਪ ਹੁਣ ਆਪਾਂ ਇੱਕ ਦੂਏ ਦੇ ਸੂਟ ਰਲ ਮਿਲ ਕੇ ਪਾ ਸਕਦੀਆਂ ਏ।
ਫੇਰ ਕਹਿਣਗੇ ਅੱਜ ਤੁਨੇ ਆਪਣੀ ਜਠਾਣੀ ਦਾ ਸੂਟ ਪਾ ਲਿਆ, ਅੱਜ ਆਪਣੀ ਦਰਾਣੀ ਦਾ ਪਾ ਲਿਆ।
ਕਹੀ ਜਾਣ, ਕੋਈ ਕੋਈ ਚੱਕਰ ਹੀ ਨਹੀਂ, ਕਹੀ ਜਾਣ।
ਹਾਂ ਨਾ।
ਹੁਣ ਜਿਹੜੇ ਦੋ ਭਾਈ ਹੁੰਦੇ ਨੇ, ਉਹ ਨੀ ਰਲ ਮਿਲ ਕੇ ਕੱਪੜੇ ਪਾਉਂਦੇ, ਭੈਣਾਂ ਨੀ ਪਾਉਂਦੀਆਂ, ਭੈਣਾਂ ਨੀ ਪਾਉਂਦੀਆਂ।
ਆਹੋ, ਹੁਣ ਤੁਸੀਂ ਵੀ ਤਾਂ ਮੇਰੇ ਉਹ ਇੱਕ ਦੋ ਸੂਟ ਪਾਇਆ ਜਿਹੜਾ ਮੇਰਾ ਪਹਿਲਾਂ ਵਾਲਾ ਖੁੱਲਾ ਤਾ।
ਹਾਂ, ਔਰ ਦਰਾਣੀ ਜਠਾਣੀ ਨੀ ਪਾ ਸਕਦੀਆਂ।
ਹਾਂ, ਪਾ ਸਕਦੇ ਹਾਂ ਅਸੀਂ ਵੀ ਜ਼ਰੂਰ।
ਹਾਂ, ਜਾਂ ਤਾਂ ਹੀ ਤਾਂ ਮੈਂ ਮੈਂ ਆਪਣੀ ਸਿਹਤ ਘਟਾ ਰਹੀ ਹਾਂ, ਤਾਂ ਕਿ ਇੱਕ ਦੂਜੇ ਦੇ ਸੂਟ ਜ਼ਿਆਦਾ ਪੈਸੇ ਨਾ ਲਾਈਏ, ਇੱਕ ਦੂਜੇ ਦੇ ਸੂਟ ਪਾਉਂਦੇ ਰਹੀਏ।
ਸੇਮ ਸੇਮ ਆ ਜਾ ਕਰਨ ਫਿਰ, ਹੈਨੀ।
ਸੇਮ ਸੇਮ ਆਏਗਾ। ਸ਼ਲਗਮਾਂ ਦੀ ਸਬਜ਼ੀ ਇਸ ਸਿਆਲ ਦੀ ਪਹਿਲੀ ਸਬਜ਼ੀ ਆ।
ਉਹ ਮਿਲ ਗਿਆ।
ਇਸ ਸਿਆਲ ਦੀ ਸਾਡੀ ਪਹਿਲੀ ਸਬਜ਼ੀ ਹੈ ਸ਼ਲਗਮਾਂ ਦੀ ਸਬਜ਼ੀ।
ਹੁਣ ਤਾਂ ਘਰੇ ਹੋਣਾ, ਹੁਣ ਤਾਂ ਘਰੇ।
ਸਾਡੇ ਨਹੀਂ ਲੱਗੇ ਵੇ, ਤੁਸੀਂ ਦੇਖਿਆ ਹੀ, ਅਸੀਂ ਤੋੜ ਕੇ ਲੈ ਕੇ ਆਏ ਆ।
ਤੋੜ ਕੇ ਨਹੀਂ, ਪੱਟ ਕੇ।
ਗਿੱਲੀ, ਸੌਰੀ,
ਅਸਤਾ ਰਾਤੀ ਸਾਰਿਆਂ ਨੂੰ ਪੰਜ ਸੌ।
ਬਰਸੀੜ, ਗਿੱਲੀ ਬਰਸੀੜ, ਗਿੱਲੀ ਬਰਸੀੜ ਚੋਂ
ਫੂਕ ਫੂਕ ਮਸਾਲਾ ਮਸਾਲਾ।
ਫੂਕਤਾ, ਫੂਕਿਆ ਨਹੀਂ ਹੈਗਾ, ਮਿਰਚਾਂ ਦੀ ਤਾਂ ਚੜੀ ਆ।
ਹਾਂ।
ਚਲੋ ਜੀ, ਹੁਣ ਸਬਜ਼ੀ ਬਣਾ ਕੇ ਅਸੀਂ ਮੇਥੇ ਤੋੜ ਕੇ ਲਿਆਈਏ, ਸਵੇਰੇ ਮੇਥਿਆਂ ਦੀ ਰੋਟੀਆਂ ਬਣਾਵਾਂਗੇ। ਲੋ ਜੀ, ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਤੇ ਬੀਬੀ ਦਾ ਬਿਸਤਰਾ ਮੈਂ ਉੱਧਰ ਵਿਛਾਇਆ ਹੀ, ਰਜਾਈਆਂ ਰਜੂਈਆਂ ਵੀ ਸਿੱਟ ਲਈਆਂ। ਠੰਡ ਇੰਨੀ ਜ਼ਿਆਦਾ ਪੈ ਰਹੀ ਹੈ, ਕੋਰਾ ਪੈ ਰਿਹਾ ਜਿਵੇਂ ਕੋਰਾ। ਇਹ ਬਸ ਅੱਜ ਦਾ ਆਪਣਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਜੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਆਪਾਂ ਜਲਦ ਤੇ ਜਲਦ ਤੁਹਾਨੂੰ ਇੰਨਾ ਵੱਡਾ ਸਰਪ੍ਰਾਈਜ਼ ਦੇਵਾਂਗੇ, ਬਹੁਤ ਵੱਡਾ। ਜਿਨ੍ਹਾਂ ਦੀਆਂ ਸ਼ਾਇਦ ਮੈਂ ਪਹਿਲਾਂ ਵੀਡੀਓਜ਼ ਪਾਈਆਂ ਹੋਈਆਂ ਨੇ ਜਿਹੜੀਆਂ ਗੱਲਾਂ ਤੇ ਹਨਾ, ਉਹ ਹੁਣ ਤੁਹਾਡੇ ਲਈ ਸਰਪ੍ਰਾਈਜ਼ ਆ, ਤੁਹਾਨੂੰ ਜਲਦੀ ਪਤਾ ਲੱਗੂਗਾ ਤੇ ਬਹੁਤ ਬਹੁਤ ਵੱਡਾ ਸਰਪ੍ਰਾਈਜ਼ ਆ ਤੁਹਾਡੇ ਲਈ, ਸਾਰਿਆਂ ਲਈ, ਜਿਹੜਾ ਕਿ ਤੁਹਾਨੂੰ ਵਲੌਗ 'ਚ ਜ਼ਰੂਰ ਦੇਖਣ ਨੂੰ ਮਿਲੂਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਖੁਸ਼ੀ ਹੋਊਗੀ ਦੇਖ ਕੇ, ਹਨਾ, ਸੁਣ ਕੇ, ਦੇਖ ਕੇ ਬਹੁਤ ਖੁਸ਼ੀ ਹੋਊਗੀ। ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ, ਕਿਉਂਕਿ ਉਹ ਗੱਲ ਆਪਾਂ ਮਤਲਬ ਹਰ ਇੱਕ ਧੀ ਲਈ, ਹਰ ਇੱਕ ਭੈਣ ਲਈ ਖੁਸ਼ੀ ਦੀ ਉਹ ਗੱਲ ਹੁੰਦੀ ਹੈ, ਖੁਸ਼ੀ ਦਾ ਹੀ ਮੌਕਾ ਹੁੰਦਾ। ਚਲੋ ਕੋਈ ਗੱਲ ਨਹੀਂ, ਤੁਸੀਂ ਜੋ ਵੀ ਹੋਊਗਾ ਹੁਣ ਤੁਹਾਨੂੰ ਵਲੌਗ 'ਚ ਅੱਗੇ ਦੇਖਣ ਨੂੰ ਜ਼ਰੂਰ ਮਿਲੂਗਾ। ਇਹ ਵਲੌਗ ਤੇ ਨੈਕਸਟ ਵਲੌਗ 'ਚ ਥੋੜ੍ਹਾ ਮਿਲੂਗਾ ਉਹ 'ਚ ਦੇਖਣ ਨੂੰ, ਪਰ ਮਿਲੂਗਾ ਉਹ 'ਚ ਤੁਹਾਨੂੰ ਥੋੜ੍ਹਾ ਬਹੁਤਾ ਜ਼ਰੂਰ, ਥੋੜ੍ਹਾ ਬਹੁਤਾ ਜ਼ਰੂਰ ਦੇਖਣ ਨੂੰ ਮਿਲੂਗਾ, ਉਹ 'ਚੋਂ ਘੱਟ ਮਿਲੂਗਾ, ਪਰ ਤੁਹਾਨੂੰ ਪਤਾ ਲੱਗ ਜੂਗਾ, ਤੁਹਾਨੂੰ ਆਈਡੀਆ ਲੱਗ ਜੂਗਾ ਬਸ ਇਹ ਤੋਂ, ਇਹ ਵਲੌਗ ਤੋਂ ਅਗਲੇ ਵਲੌਗ 'ਚ। ਤਾਂ ਪਲੀਜ਼ ਇਹ ਤੋਂ ਅਗਲਾ ਵਲੌਗ ਸਾਰੇ ਜ਼ਰੂਰ ਦੇਖਿਓ। ਤੇ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਹੁਣ ਮਿਲਦੇ ਆ ਤੁਹਾਨੂੰ ਆਪਾਂ ਅਗਲੇ ਵਧੀਆ ਜਿਹੇ ਵਲੌਗ 'ਚ।